ਮੈਂ ਦੱਸਣਾ ਚਾਹੁੰਦਾ, ਸਾਡੇ ਮਾਨਯੋਗ ਐਸਐਸਪੀ ਸਾਹਿਬ ਅੰਮ੍ਰਿਤਸਰ ਦਿਹਾਤੀ ਸ਼੍ਰੀ ਸਤਿੰਦਰ ਸਿੰਘ ਆਈਪੀਐਸ ਦੇ ਦਿਸ਼ਾ ਨਿਰਦੇਸ਼ਾਂ ਤਹਿਤ ਐਸਆਈ ਆਪਣੇ ਜਿਹੜੇ ਹੈਗੇ ਆ ਐਸਐਚਓ ਬਿਆਸ ਸਤਨਾਮ ਸਿੰਘ ਹੋਣੀ, ਉਹਨਾਂ ਚਾਰ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਹੈਗਾ ਗੋਲੀਕਾਂਡ ਵਿੱਚ ਜਿਹੜਾ ਬਿਆਸ ਦਾ ਹੋਇਆ ਸੀ। ਤੇ ਉਹਦੇ ਤਹਿਤ ਅਸੀਂ ਮੁਕੱਦਮਾ ਨੰਬਰ 231, 307, 120 ਬੀ ਆਈਪੀਸੀ 2554 59 ਜਿਹੜਾ ਇੱਥੇ ਦਰਜ ਹੋਇਆ ਸੀ, ਉਹਨਾਂ ਚਾਰਾਂ ਦੋਸ਼ੀਆਂ ਨੂੰ ਅਸੀਂ ਜਿਹੜਾ ਉਸ ਮੁਕੱਦਮੇ ਵਿੱਚੋਂ ਗ੍ਰਿਫਤਾਰ ਕੀਤਾ ਹੈਗਾ। ਤੇ ਹੁਣ ਉਹ ਦੋਸ਼ੀ ਸਾਡੇ ਕੋਲ ਰਿਮਾਂਡ ਤੇ ਹੈਗੇ ਨੇ ਤੇ ਇਹਨਾਂ ਦੀ ਪੁੱਛਗਿੱਛ ਜਾਰੀ ਆ। ਤੇ ਇਹ ਮੁਕੱਦਮਾ ਜਿਹੜਾ ਸੀ, ਇਹ ਫਰੌਤੀ ਦਾ ਮੁਕੱਦਮਾ ਸੀ, ਜਿਹੜਾ 212 ਨੰਬਰ ਹੈ, 13/11/23 ਨੂੰ ਦਰਜ ਕੀਤਾ ਗਿਆ ਸੀ।
ਸਰ, ਕੀ ਰਿਕਵਰੀ ਹੋਈ ਇਹਨਾਂ ਤੋਂ?
ਇਹਨਾਂ ਨੂੰ ਰਿਕਵਰੀ ਜਿਹੜੀ ਹੈ ਇਹਨਾਂ ਤੋਂ ਹੋਈ ਹੈਗੀ ਹੈ, ਇੱਕ ਪਿਸਟਲ ਹੋਇਆ ਹੈਗਾ, ਇੱਕ ਮੋਟਰਸਾਈਕਲ ਜਿਹੜਾ ਵਰਤਿਆ ਗਿਆ ਉਹ ਤੇ ਤਿੰਨ ਮੋਬਾਈਲ ਹੋਏ ਆ।
ਸਰ, ਇਹ ਮਤਲਬ ਕਿੰਨੀ ਇਹਨਾਂ ਦੀ ਜੀ ਬੈਕਗ੍ਰਾਉਂਡ ਕੀ ਇਹਨਾਂ ਦਾ?
ਇਹਨਾਂ ਦਾ ਬੈਕਗ੍ਰਾਉਂਡ ਹੈਗਾ ਵੀ ਇੱਕ ਬੰਦੇ ਤੇ ਜਿਹੜਾ ਪਹਿਲਾ ਪਰਚਾ ਦਰਜ ਹੋਇਆ ਹੈਗਾ, ਜਿਹੜਾ ਇਹ 'ਚ ਮੇਨ ਸ਼ੂਟਰ ਹੈ ਜਿਹੜਾ ਹਜੂਰ ਸਿੰਘ ਉਰਫ ਮਾਨਵ ਹੈਗਾ। ਇਹਨਾਂ ਨੇ ਇੱਕ ਕਾਰ ਖੋਹੀ ਸੀ ਉੱਥੇ ਨਵੇਂ ਸ਼ਹਿਰ ਏਰੀਏ ਵਿੱਚ, ਜਿਹੜਾ ਬਹਿਰਾਮ ਥਾਣਾ ਹੈ, ਉੱਥੇ ਪਰਚਾ ਦਰਜ ਹੈ ਇਹਨਾਂ ਦੇ ਖਿਲਾਫ।
ਕੱਲ ਕਿਹੜੇ ਡੇਟ ਲਾਈਨ ਕੀ ਹੈ?
2020 ਦੇ ਵਿੱਚ।
2020 ਦੇ ਵਿੱਚ।
ਠੀਕ ਹੈ, ਤੇ ਹੁਣ ਜਿਹੜੀ ਫਾਇਰਿੰਗ ਹੋਈ ਸੀ ਉਹਦੇ ਵਿੱਚ ਰੰਜਿਸ਼ ਕੀ ਸਾਹਮਣੇ ਆਈ ਇਸ ਕੇਸ ਦੇ?
ਇਹ ਫਰੌਤੀ ਦਾ ਮਾਮਲਾ ਸੀ। ਉਹ ਜਿਹੜਾ ਇਹ ਦਲਜੀਤ ਸਿੰਘ ਹੈਗਾ ਲਾਲਾ, ਉਹਦੇ ਵੱਲੋਂ ਇਹਨੂੰ ਕੀਤਾ ਗਿਆ ਸੀ, ਜਿਹੜਾ ਗੱਟੂ ਨਾਮ ਦਾ ਬੰਦਾ ਸੀ, ਤੇ ਇਹ ਫਰੌਤੀ ਦਾ ਮਾਮਲਾ ਸੀ।
ਇਹ ਕੀ ਹਾਇਰ ਕੀਤੇ ਗਏ?
ਹਾਂਜੀ।
ਇਹ ਹਾਇਰ ਕੀਤੇ ਗਏ?
ਇਹ ਹਾਇਰ ਕੀਤੇ ਗਏ ਗੱਟੂ।
ਕਿੰਨੀ ਕਿੰਨੀ ਅਮਾਉਂਟ ਤੇ ਹਾਇਰ ਕੀਤੇ?
ਇਹ ਟੋਟਲ ਇਹਨਾਂ ਦੀ ਫਰੌਤੀ 15 ਲੱਖ ਦੀ ਸੀ, 15 ਲੱਖ ਵਾਸਤੇ ਇਹਨਾਂ ਲਿਆ ਸੀ।
ਇਹ ਉਹ ਡਿਮਾਂਡ ਸੀਗੀ, ਇਹਨਾਂ ਨੂੰ ਹਾਇਰ ਕਿੰਨਾ ਦਾ ਕੀਤਾ ਗਿਆ?
ਇਹਨਾਂ ਨੂੰ ਉਹਨੇ ਕਿਹਾ ਸੀ ਵੀ ਮੈਂ ਲੱਖ ਲੱਖ ਰੁਪਇਆ ਦੇਊਂਗਾ, ਇਹਨਾਂ ਨੂੰ ਕੀਤਾ ਸੀ ਲੱਖ ਰੁਪਏ ਵਿੱਚ, ਤੇ ਜੋ ਸਾਹਮਣੇ ਸਾਡੇ ਤਫਤੀਸ਼ ਦੇ ਦੌਰਾਨ ਸਾਹਮਣੇ ਆਏਗਾ।
ਦੋ ਬੰਦੇ ਤੇ ਸੀਗੇ ਜਿਨ੍ਹਾਂ ਨੇ ਫਾਇਰਿੰਗ ਕੀਤੀ, ਦੋ ਹੋਰ ਕਿੱਦਾਂ, ਚਾਰ ਜਿਹੜੇ ਹੈਗੇ?
ਦੋ ਇਹਨਾਂ ਦਾ ਲਿੰਕ ਜੁੜਦਾ, ਜਿਹੜੇ ਮੋਬਾਈਲ ਸੀ ਨਾ, ਮੋਬਾਈਲ ਦੇ ਉੱਤੇ ਇਹਨਾਂ ਦਾ ਲਿੰਕ ਜੁੜਿਆ, ਕਿਉਂਕਿ ਲਾਲੇ ਨੇ ਜਿਹੜਾ ਇਹਨੂੰ ਗੱਟੂ ਨੂੰ ਹਾਇਰ ਕੀਤਾ ਸੀ, ਗੱਟੂ ਨੇ ਅੱਗੇ ਇਹਨਾਂ ਬੰਦਿਆਂ ਨੂੰ ਦੂਜਾ ਆਪਣੇ ਸਾਥੀਆਂ ਨੂੰ ਕੀਤਾ ਸੀ, ਅੱਗੇ ਲਾਇਆ।
ਉਹਨੇ ਕਿੰਨੇ ਚ ਹਾਇਰ ਕੀਤਾ ਤੇ ਗਾਂਹ ਅਗਲੇ ਕਿੰਨੇ ਚ ਹਾਇਰ?
ਇਹਨਾਂ ਨੇ ਟੋਟਲ ਲੱਖ ਰੁਪਇਆ ਇਹਨਾਂ ਦਾ ਕੀਤਾ ਸੀ, ਲੈਣਾ ਕੀਤਾ ਸੀ।
ਚਾਰ।
ਹਾਂ, ਚਲੋ।
ਹੁਣ ਇਹਦੇ ਵਿੱਚ ਜਿਹੜਾ ਹੈਗਾ ਵਾ ਹੋਰ ਕੋਈ ਅਕਿਊਜ਼ਡ ਹੈਗੇ ਜਿਹੜੇ ਇਸ ਮਾਮਲੇ ਦੇ ਵਿੱਚ ਜਿਹਨਾਂ ਨੂੰ
ਨਹੀਂ, ਇਹ ਚਾਰੋਂ ਅਸੀਂ ਫੜੇ ਗਏ। ਇੱਕ ਲਾਲਾ ਹੈਗਾ, ਉਹਨਾਂ ਨੂੰ ਜਿਹੜਾ ਸਾਡੀ ਭਾਲ ਜਾਰੀ ਹੈ, ਲਾਲੇ ਨੂੰ ਫੜਿਆ ਜਾਊਗਾ, ਜਿਹਦੇ ਵੱਲੋਂ ਇਹ ਹੈਗੀ ਸੀ ਫਰੌਤੀ ਵਾਸਤੇ।
ਜਿਹੜੀ ਫਾਈਂਡ ਟਰੈਕਿੰਗ ਹੈਗੀ ਇਹਦੀ ਫਸਟ, ਉਹ ਕੇਸ ਬਿਹਾਫ ਦੇ ਉੱਤੇ ਕਿੱਥੋਂ ਲੋਕੇਸ਼ਨ?
ਇਹ ਅਸੀਂ ਮੋਬਾਈਲਾਂ ਤੋਂ ਕਰ ਰਹੇ ਹਾਂ, ਅਸੀਂ ਕੋਈ ਟ੍ਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਇਹ ਜਲਦੀ ਗ੍ਰਿਫਤਾਰ ਹੋ ਜਾਏਗਾ।
ਹੋਰ ਵੀ ਕੋਈ ਥ੍ਰੈਟ ਕਾਲਸ ਹੈਗੀ ਇਹਨਾਂ ਵੱਲੋਂ ਕਿਸੇ ਹੋਰ ਨੂੰ?
ਪਹਿਲਾਂ ਹੈਗੀਆਂ ਸੀਗੀਆਂ, ਹੁਣ ਫਿਲਹਾਲ ਠੀਕ ਹੈ, ਕੋਈ ਗੱਲ ਨਹੀਂ ਹੈ ਜੀ, ਸਾਹਮਣੇ ਨਹੀਂ ਆਈ।
ਇਹ ਸਿੰਗਲ ਹੀ ਜਿਹੜਾ ਹੈਗਾ ਪਰਸਨ ਸਾਹਮਣੇ ਆਇਆ ਜਿਹਨੂੰ ਥ੍ਰੈਟ ਕਾਲਸ ਆਉਂਦੀਆਂ ਫਰੋਡਿੰਗ ਦਾ ਕਿ ਹੋਰ ਵੀ?
ਇਹ ਸਿੰਗਲੇ ਹੈਗਾ ਫਿਲਹਾਲ, ਕੋਈ ਸਿੰਗਲ ਚੱਲ ਰਿਹਾ ਹੈਗਾ, ਇਹਦੀ ਤਫਤੀਸ਼ ਜਿਹੜੀ ਜਾਰੀ ਹੈ।
ਜਿੱਦਾਂ ਉਹ ਰੰਜਿਸ਼ਨ ਮਾਮਲਾ ਦੱਸਿਆ ਜਾ ਰਿਹਾ, ਉਹਦੇ ਵੱਲੋਂ ਵੀ ਜਿਹੜਾ ਬੰਦਾ ਪੀੜਤ ਸੀਗਾ ਉਹਨੇ ਕਿਹਾ ਕਿ ਰੰਜਿਸ਼ ਹੈਗੀ ਆ, ਉਹ ਕਹਿ ਰਿਹਾ ਲਗਾਤਾਰ। ਕੀ ਰੰਜਿਸ਼ ਹੈਗੀ? ਕਿਉਂਕਿ ਉਹਨਾਂ ਨੂੰ ਦੁਬਾਰਾ ਧਮਕਾਇਆ ਗਿਆ, ਕੋਈ ਪੁਲਿਸ ਵੱਲੋਂ ਪ੍ਰੋਟੈਕਸ਼ਨ ਦਿੱਤੀ ਗਈ?
ਕਿਹਨਾਂ ਦੀ ਜੀ?
ਜਿਹਦੇ ਤੇ ਗੋਲੀਆਂ ਚਲਾਈਆਂ ਗਈਆਂ ਸੀ।
ਨਹੀਂ, ਉਹਦੀ ਪ੍ਰੋਟੈਕਸ਼ਨ ਪੁਲਿਸ ਵੱਲੋਂ ਪੂਰੀ ਹੈ, ਉਹਦਾ ਪੂਰਾ ਖਿਆਲ ਰੱਖਿਆ ਜਾ ਰਿਹਾ, ਪੂਰੀ ਪ੍ਰੋਟੈਕਸ਼ਨ ਦਿੱਤੀ ਗਈ ਹੈ।